जय जिनाबों सब बहुत-बहुत बधाई हो तुमने कड़ी जिला चलो और पूरा का पूरा कर्तव्य सेवा कर दी रहेगी कि नहीं हम हमेशा ये गिनो सब में ही सामने आओ जी एक को इधर हां लो बाकी इधर हो जाओ तुम मेरे पास आओ आगे आ जाओ आगे आ जी हमारे सामने चाचा साहब चाचा साहब सामने जी लाजक जी साहब ने आज समय कही हां सर साहब

ਆਵਾਦੀ ਪਾਰਟੀ ਔਰ ਸਰਦਾਰ ਭਗਵਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਸ੍ਰੀ ਮਨੀਸ਼ ਸੋਧਿਆ ਜੀ ਇਨਚਾਰਜ ਪੰਜਾਬ ਪੰਜਾਬ ਪਰਵਾਰੀ ਤੇ ਨਾਲ ਸ੍ਰੀ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਔਰ ਸਮੁੱਚੀ ਲੀਡਰਸ਼ਿਪ ਸਾਡੇ ਸਾਰੇ ਸਾਥੀ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਸਾਡਾ ਇੱਕ ਇੱਕ ਵਲੰਟੀਅਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪੰਜਾਬ ਦੇ ਵਿੱਚ ਸਰਕਾਰ ਤੇ ਔਰ ਵਲੰਟੀਅਰ ਕਰਕੇ ਜਿਹੜੀ ਆਵਾਦੀ ਪਾਰਟੀ ਦੀ ਜਿਹੜੀ ਪਛਾਣ ਹੈ ਕਿਉਂਕਿ ਸਰਦਾਰ ਭਗਵਾਨ ਸਿੰਘ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਨੂੰ ਦੇਖ ਕੇ ਜਦੋਂ ਅੰਦੋਲਨ ਸ਼ੁਰੂ ਹੋਇਆ ਅੰਦੋਲਨ ਤੋਂ ਬਾਅਦ ਪਾਰਟੀ ਬਣੀ ਤਾਂ ਲੱਖਾਂ ਨੌਜਵਾਨਾਂ ਨੇ ਜਿਹੜਾ ਆਮ ਆਦੀ ਪਾਰਟੀ ਨੂੰ ਜੁਆਇਨ ਕੀਤਾ ਮੇਰੇ ਵਰਗੇ ਲੱਖਾਂ ਕਰੋੜਾਂ ਨੌਜਵਾਨਾਂ ਨੇ ਜਿਹੜੇ ਆਮ ਆਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਸਾਡਾ ਕੋਈ ਆਮ ਆਦੀ ਪਾਰਟੀ ਦੇ ਵਲੰਟੀਅਰਸ ਦਾ ਪਿੱਛੋਕੜ ਕੋਈ ਬਹੁਤਾ ਰਾਜਨੀਤਿਕ ਨਹੀਂ ਆਮ ਘਰਾਂ ਦੇ ਬੱਚੇ ਆ ਨਾ ਕਦੇ ਸਰਪੰਚੀ ਦੀ ਚਾਹਤ ਸੀ ਨਾ ਕਦੇ ਐਮਸੀ ਬਣਨ ਦੀ ਆਮ ਆਦੀ ਪਾਰਟੀ ਨੇ ਦੇਸ਼ ਦੇ ਵਿੱਚ ਇੱਕ ਚਿੰਗ ਜਿਹੜੀ ਸ਼ੁਰੂ ਕੀਤੀ ਐਂਟੀ ਕਰਪਸ਼ਨ ਜਿਹੜੀ ਮੂਵਮੈਂਟ ਸ਼ੁਰੂ ਕੀਤੀ ਤੇ ਲੋਕ ਭਲਾਈ ਦੀਆਂ ਜਿਹੜੀਆਂ ਸਕੀਮਾਂ ਉਹ ਸ਼ੁਰੂ ਕੀਤੀਆਂ ਉਹਨਾਂ ਨੂੰ ਦੇਖ ਕੇ ਜਿਹੜੇ ਲੋਕਾਂ ਦੇ ਫਾਇਦੇ ਨੇ ਅੱਜ ਪੰਜਾਬ ਦੇ ਵਿੱਚ ਤਿੰਨ ਵਾਰ ਦਿੱਲੀ ਦੇ ਵਿੱਚ ਸਰਕਾਰ ਬਣੀ ਅੱਜ ਪੰਜਾਬ ਦੇ ਵਿੱਚ ਆਮ ਆਦੀ ਪਾਰਟੀ ਦੀ ਬਹੁਤ ਬਿਹਤਰੀਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਹੈ ਲੋਕਪੱਖੀ ਨੀਤੀਆਂ ਸਰਕਾਰ ਬਣਨ ਤੋਂ ਪਹਿਲਾਂ ਗਰੰਟੀ ਦਿੱਤੀ ਸੀ ਕਿ 300 ਯੂਨਟ ਜਿਹੜੇ ਬਿਜਲੀ ਦੇ ਹਰ ਮਹੀਨੇ ਮੁਫਤ ਦਿੱਤੇ ਜਾਣਗੇ 2 ਮਹੀਨੇ ਦਾ ਜਿਹੜਾ ਸਰਕਲ ਹੈ ਆਪਣਾ ਇੱਥੋਂ ਦਾ ਉਸ ਸਾਈਕਲ ਦੇ ਵਿੱਚ 600 ਯੂਨਟ ਪੰਜਾਬ ਦੇ ਲੋਕਾਂ ਨੂੰ ਜਿਹੜੀ ਚੜ੍ਹਦੇ ਸਾਲ 2022 ਦੇ ਵਿੱਚ ਹੀ ਜਦੋਂ ਸਰਕਾਰ ਬਣਨ ਤੋਂ 2 ਮਹੀਨੇ ਬਾਅਦ 3 ਮਹੀਨੇ ਬਾਅਦ ਹੀ ਜਿਹੜੇ ਉਹਦਾ ਫਾਇਦਾ ਉਹਦੀ ਸਬਸਿਡੀ ਜਿਹੜੀ ਮਿਲਣੀ ਸ਼ੁਰੂ ਹੋ ਗਈ ਸੀ ਅੱਜ ਪੰਜਾਬ ਦੇ 85% ਲੋਕ ਜਿਹੜੇ ਨੇ ਉਹ ਇਹਦਾ ਫਾਇਦਾ ਲੈ ਰਹੇ ਨੇ ਕਿ 600 ਯੂਨਟ ਤਕਰੀਬਨ ਪਿਛਲੀਆਂ ਸਰਕਾਰਾਂ ਦੇ ਵਿੱਚ ਇਹਦਾ 7000 ਰੁਪਏ ਜਿਹੜਾ ਬਿਜਲੀ ਦਾ ਬਿੱਲ 8000 ਰੁਪਏ ਬਣਿਆ ਕਰਦਾ ਸੀ ਜਿੱਥੇ ਉਹ 10 ਰੁਪਏ ਯੂਨਿਟ ਦੇ ਨਾਲ ਹੋਰ ਜਿਹੜੇ ਪੱਤੇ ਲਾ ਕੇ ਤਕਰੀਬਨ 7-7 8-8000 ਰੁਪਏ ਦੀ ਜਿਹੜੀ ਉਹ ਆਮ ਜਿਹੜੇ ਖਪਤਕਾਰ ਸੀ ਉਹਨਾਂ ਨੂੰ ਬਹੁਤ ਵੱਡਾ ਇੱਕ ਵਿੱਤੀ ਬੋਝ ਜਿਹੜਾ ਉਹ ਜਿਹੜਾ ਪੈਂਦਾ ਸੀ ਸੋ ਆਮ ਆਦੀ ਪਾਰਟੀ ਨੇ ਆਂਦਿਆ ਸਰ ਸਭ ਤੋਂ ਪਹਿਲੀ ਗਾਰੰਟੀ ਆਪਣੀ ਬਿਜਲੀ ਦੀ ਜਿਹੜੀ ਪੂਰੀ ਕੀਤੀ ਇਸ ਤੋਂ ਬਾਅਦ ਜਿਹੜਾ ਵਿਗੜਿਆ ਹੋਇਆ ਸਟਰਕਚਰ ਸੇਤ ਸਹੂਲਤ ਸਾਡੇ ਪੰਜਾਬ ਦੀ ਜਰਜਰ ਹੋਈ ਸਿਹਤ ਵਿਵਸਥਾ ਉਹਨੂੰ ਠੀਕ ਕਰਦੇ ਕਰਦੇ ਅੱਜ ਪੰਜਾਬ ਦੇ ਵਿੱਚ ਤਕਰੀਬਨ 1000 ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਬਣੇ ਨੇ ਜਿੱਥੇ ਕਰੋੜਾਂ ਲੋਕਾਂ ਨੇ ਆਮ ਆਦੀ ਪਾਰਟੀ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜਾ ਇਲਾਜ ਕਰਾ ਕੇ ਆਪਣੀ ਸਿਹਤ ਆਪਣਾ ਇਲਾਜ ਜਿਹੜਾ ਬਿਲਕੁਲ ਮੁਫਤ ਕਰਾਇਆ ਜਿੱਥੇ ਹਰ ਤਰ੍ਹਾਂ ਦੀ ਦਵਾਈ ਉਹ ਮੁਫਤ ਦਿੱਤੀ ਜਾਂਦੀ ਹੈ ਤੇ ਨਾਲ ਹੀ ਕਈ ਤਰ੍ਹਾਂ ਦੇ ਟੈਸਟ ਜਿਹੜੇ ਬਿਲਕੁਲ ਫ੍ਰੀ ਹੁੰਦੇ ਨੇ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵਿਗੜੀ ਜਿਹੜੀ ਸੱਡੀ ਸਿੱਖਿਆ ਬਹੁਤ ਹੀ ਬੁਰਾ ਹਾਲ ਮਾਡਲ ਸਕੂਲ ਦੇ ਨਵਾਂ ਦੇ ਉੱਪਰ ਸਿਰਵ ਰੰਗ ਰੋਗਨ ਮਾਰ ਕੇ ਪਿਛਲੀਆਂ ਸਰਕਾਰਾਂ ਨੇ ਏੜੀ ਖਾਣਾ ਪੂਰਤੀ ਕੀਤੀ ਆਮ ਆਦੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਿੱਖਿਆ ਮੰਤਰੀ ਸਾਹਮਣੇ ਰੜ ਕੇ ਆਪਣੇ ਆਪਣੇ ਹਲਕੇ ਦੇ ਵਿੱਚ ਸਾਡੇ ਐਮ ਐਲ ਏ ਸਾਹਿਬਾਨ ਨੇ ਇੱਕ ਇੱਕ ਜਿਹੜੇ ਸਕੂਲ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਸਕੂਲਾਂ ਦਾ ਜਿਹੜਾ ਕਾਇਆਕਲਪ ਕੀਤਾ ਇੱਥੇ ਹੀ ਨਹੀਂ ਗੱਲ ਪੂਰੇ ਪੰਜਾਬ ਦੇ ਜਿਹੜੇ ਟੀਚਰਜ਼ ਨੇ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਟ੍ਰੇਨਿੰਗਾਂ ਬਾਹਰਲੇ ਮੁਲਕਾਂ ਦੇ ਵਿੱਚ ਕਰਵਾਈਆਂ ਤਾਂ ਜੋ ਬਾਹਰਲੇ ਮੁਲਕਾਂ ਦੀਆਂ ਜਾਂ ਚੰਗੇ ਇੰਸਟੀਚਿਊਸ਼ਨਾਂ ਦੀ ਜਿਹੜੀ ਉਹ ਉਹਨਾਂ ਦਾ ਇੱਕ ਪ੍ਰੋਜੈਕਟ ਹੈ ਉਹ ਕਿਹੜੇ ਤਰੀਕੇ ਨਾਲ ਪੈਟਰਨ ਨਾਲ ਪੜਾਉਂਦੇ ਨੇ ਉਹ ਸਿੱਖਿਆ ਦਾ ਜਿਹੜਾ ਮਾਡਲ ਹੈ ਆਪਾਂ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਹਾਂ ਤੇ ਅੱਜ ਪੰਜਾਬ ਦੇ ਵਿੱਚ ਬਹੁਤ ਵਧੀਆ ਜਿਹੜੇ ਬੱਚਿਆਂ ਦੇ ਰਿਜ਼ਲਟਸ ਆ ਰਹੇ ਨੇ ਔਰ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਕਰਵਾਇਆ ਜਾ ਰਿਹਾ ਆਮ ਆਦੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਰੰਗਲੇ ਪੰਜਾਬ ਦੀ ਟੀਮ ਦਾ ਸਾਨੂੰ ਹਿੱਸਾ ਬਣਾਇਆ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਭਰੋਸਾ ਦਿਵਾਉਂਦੇ ਆ ਕਿ ਜਿਹੜਾ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਅਸੀਂ 24 ਘੰਟੇ 7 ਦਿਨ ਸਰਕਾਰ ਲਈ ਪਾਰਟੀ ਲਈ ਪੂਰੀ ਤਰ੍ਹਾਂ ਸਮਰਪਿਤ ਤੇ ਇਮਾਨਦਾਰੀ ਨਾਲ ਤੇ ਤੈਅ ਦਿਲ ਨਾਲ ਅਸੀਂ ਜਿਹੜਾ ਕਾਰਗੁਜ਼ਾਰੀ ਆਪਣੀ ਕਰਕੇ ਦਿਖਾਵਾਂਗੇ ਤੇ ਪਟਿਆਲੇ ਵਾਸਤੇ ਚੰਗੇ ਪ੍ਰੋਜੈਕਟਸ ਜਿਹੜੇ ਅਸੀਂ ਲੈ ਕੇ ਆਵਾਂਗੇ ਚੰਗੀ ਯੋਜਨਾ ਬੰਦੀ ਭਣਾ ਕੇ ਚੰਗੇ ਪ੍ਰੋਜੈਕਟਸ ਦੀ ਜਿਹੜੀ ਅਸੀਂ ਸ਼ੁਰੂਆਤ ਕਰਾਂਗੇ ਧੰਨਵਾਦ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਕੜੀਆਂ ਕਮੀਆਂ ਸਰਕਾਰਾਂ ਦੇ ਟਾਈਮ ਤੇ ਜਦੋਂ ਮਨਨ ਜੀਰਾ ਯੋਜਨਾ ਕਮੇਟੀ ਦੀ ਗੱਲ ਕਰੀਏ ਤਾਂ ਉਹ ਜਿਹੜੀਆਂ ਤਾਂ ਸਮੇਂ ਤੋਂ ਪੂਰੀ ਹੋ ਜਾਣਗੀਆਂ ਦੇਖੋ ਪਹਿਲਾਂ ਤਾਂ ਪਿਛਲੀਆਂ ਸਰਕਾਰਾਂ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਦੌਰਾਨ ਜਿਹੜਾ ਇੱਥੇ ਆਪਣੇ ਨਵੇਂ ਬਸ ਸਟੈਂਡ ਦੇ ਕੋਲ ਜਿਹੜੇ ਤੁਸੀਂ ਦੇਖਿਆ ਕਿ ਬਸਾਂ ਦੀ ਜਿਹੜੀ ਲਾਂਗੇ ਵਸਤੀ ਸਭ ਤੋਂ ਵੱਡੀ ਸਮੱਸਿਆ ਯੋਜਨਾਬੰਦੀ ਨਾਲ ਹੀ ਕੰਮ ਨਹੀਂ ਹੋਇਆ ਜੇਕਰ ਹਰ ਚੀਜ਼ ਦੀ ਯੋਜਨਾ ਸਹੀ ਤਰੀਕੇ ਨਾਲ ਬਣਾਈ ਹੁੰਦੀ ਤਾਂ ਅੱਜ ਆਪਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਦਰ ਪੇਸ਼ ਨਹੀਂ ਸੀ ਆਉਣੀ ਸੋ ਪਟਿਆਲੇ ਨੂੰ ਹੀ ਕੈਲੀਵੇਟਡ ਰੋਡ ਦੀ ਜ਼ਰੂਰਤ ਹੈ ਜਿਹੜੀ ਬਸ ਸਟੈਂਡ ਤੋਂ ਪੁਰਤੋਂ ਹੁੰਦੇ ਹੋਏ ਦੁੱਖਣਵਾਰ ਤੋਂ ਪੂਰੇ ਬਾਈਪਾਸ ਤੱਕ ਜਿਹੜਾ ਬਾਹਰ ਤੱਕ ਬਾਹਰਨ ਤੱਕ ਜਿਹੜੀ ਉਹ ਲੈ ਕੇ ਜਾਵੇ ਜਿਹਦੇ ਨਾਲ ਟ੍ਰੈਫਿਕ ਅੱਜ ਤੁਸੀਂ ਦੇਖੋ ਬੋਟਲ ਨੈਕ ਬਣਿਆ ਹੋਇਆ ਅਸੀਂ ਸਰਕਾਰ ਦੇ ਅੱਗੇ ਰਿਕਵੈਸਟ ਕਰਾਂਗੇ ਕਿਉਂਕਿ ਪਟਿਆਲੇ ਸ਼ਹਿਰ ਦੀ ਕੀ ਪੂਰੇ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਮੰਗ ਹੈ ਪਟਿਆਲੇ ਦੇ ਵਿੱਚੋਂ ਕਿਸੇ ਨੇ ਵੀ ਜਾਣਾ ਚਾਹੇ ਪਾਸੋਂ ਨਾਬਾ ਅਮਲੋ ਚਾਹੇ ਸਰੰਦ ਦੀ ਗੱਲ ਕਰੀਏ ਯਾ ਇਧਰੋਂ ਦੀ ਇਧਰ ਵਾਲੇ ਨੇ ਰਾਜਪੁਰਾ ਜਾਣਾ ਜਾਂ ਦੇਵੀਗੜ੍ਹ ਨੂੰ ਜਾਣਾ ਸਾਰਾ ਬੋਟਲ ਨੈਕ ਬਣ ਜਾਂਦਾ ਇੱਕ ਛੋਟੀ ਜੀ ਨੈਕ ਬਣ ਜਾਂਦੀ ਜਿਹਦੇ ਕਰਕੇ ਬਹੁਤ ਵੱਡੇ ਜਾਮ ਸਵੇਰੇ ਸਵੇਰੇ ਦੇਖਣ ਨੂੰ ਮਿਲਦੇ ਨੇ ਸਾਡੇ ਜਿਹੜੇ ਕਰਮਚਾਰੀ ਨੇ ਸਾਡੇ ਵਪਾਰੀ ਭਰਾਣੇ ਉਹਨਾਂ ਨੂੰ ਕੰਮਾਂ ਤੇ ਪਹੁੰਚਣ ਦੀ ਡਿਊਟੀ ਤੇ ਪਹੁੰਚਣ ਦੇ ਵਿੱਚ ਬੜੀਆਂ ਦਿੱਕਤਾਂ ਜਿਹੜੀਆਂ ਸਾਹਮਣਾ ਕਰਨਾ ਪੈਂਦਾ ਸੋ ਸਭ ਤੋਂ ਪਹਿਲਾਂ ਇਹ ਵਾਲਾ ਪ੍ਰੋਜੈਕਟ ਕੇ ਅਸੀਂ ਇਹਦੇ ਬਾਰੇ ਜਿਹੜੀ ਡਿਸਕਸ਼ਨ ਕਰਾਂਗੇ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਕਿ ਸਾਨੂੰ ਇਥੋਂ ਵਾਸਤੇ ਫੰਡ ਦਿੱਤੇ ਜਾਣ ਇਸ ਤਰ੍ਹਾਂ ਦਾ ਜਿਹੜੀ ਇੱਕ ਬਹੁਤ ਵੱਡੀ ਕੂੜੇ ਦੀ ਸਮੱਸਿਆ ਜਿਹੜੀ ਜਿਹਦੇ ਕਰਕੇ ਅੱਜ ਰਾਜਨੀਤੀ ਦੇ ਵਿੱਚ ਵੀ ਅਸੀਂ ਆ ਗਏ ਆ ਤੇ ਸਾਡੇ ਉੱਪਰ ਪਰਚੇ ਵੀ ਹੋਏ ਈ ਦੀ ਜਿਹੜੀ ਸਹੀ ਸਾਂਭ ਸੰਭਾਲ ਕਰਨ ਦਾ ਜਿਹੜਾ ਉਪਰਾਲਾ ਅਸੀਂ ਨਗਰ ਨਿਗਮ ਪਟਿਆਲਾ ਔਰ ਸਾਡੀਆਂ ਜਿੰਨੀਆਂ ਵੀ ادارے ਨੇ ਇਹਨਾਂ ਦੇ ਨਾਲ ਰਲ ਕੇ ਅਸੀਂ ਪੋਲੂਸ਼ਨ ਨੂੰ ਕਿਵੇਂ ਕੰਟਰੋਲ ਕਰ ਸਕਦੇ ਆ ਉਹਦੇ ਉੱਪਰ ਕੰਮ ਕਰਾਂਗੇ ਸ਼ਹਿਰ ਦੇ ਵਿੱਚ ਗ੍ਰੀਨਰੀ ਨੂੰ ਵਾਅਦਾ ਦੇਣ ਵਾਸਤੇ ਹਰ ਘਰ ਲਾਵੇ ਇੱਕ ਰੁੱਖ এজੇ ਕਈ ਸਲੋਗਨ ਦੇ ਨਾਲ ਅਸੀਂ ਜਿਹੜਾ ਘਰ-ਘਰ ਜਾਵਾਂਗੇ ਜਿਹਦੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਸਾਲ ਅਪ੍ਰੈਲ ਮਹੀਨੇ ਤੋਂ ਸ਼ੁਰੂ ਕਰ ਦਿੰਦੇ ਨੇ ਲੱਖਾਂ ਜਿਹੜੇ ਪੌਦੇ ਸਾਡੀ ਨਰਸਰੀਆਂ ਦੇ ਵਿੱਚ ਆਉਂਦੇ ਨੇ ਤੇ ਲੱਗਦੇ ਵੀ ਨਹੀਂ ਪਰ ਲੋਕ ਉਹਨਾਂ ਨੂੰ ਸਾਫਦੇ ਨਹੀਂ ਅਸੀਂ ਉਹਨਾਂ ਲੋਕਾਂ ਨੂੰ ਐਜੂਕੇਟ ਕਰਾਂਗੇ ਕਿ ਉਹਨਾਂ ਨੂੰ ਬੱਚਿਆਂ ਵਾਂਗੂ ਉਹ ਬੱਚੇ ਇਹਨਾਂ ਦੀ ਰੁੱਖਾਂ ਦੀ ਰਾਖੀ ਕਰਨ ਤਾਂ ਜੋ ਸਾਡੇ ਵਾਤਾਵਰਣ ਨੂੰ ਜਿਹੜਾ ਅਈ ਸ਼ੁੱਧ ਕਰ ਚੁੱਕੀਏ ਤੇ ਆਉਣ ਵਾਲੀਆਂ ਜਿਹੜੀਆਂ ਪੀੜ੍hiyan ਨੇ ਉਹਨਾਂ ਨੂੰ ਇੱਕ ਚੰਗਾ ਵਾਤਾਵਰਨ ਦੇਣਾ ਹੈ ਸਰਤਾ ਜੀ ਲੱਗਦਾ ਨਹੀਂ ਹੈ ਕਿ ਸਮਾਂ ਘਟ ਹੈ ਇੰਚੇ ਜ਼ਿਆਦਾ ਨਹੀਂ ਬੇਜ਼ਰਦ ਕਰਨੀ ਪੈਣੀ ਦੇਖੋ ਜੀ ਮਿਹਨਤ ਤੋਂ ਤਾਂ ਅਸੀਂ ਕਦੇ ਦਬੇ ਨਹੀਂ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਵਰਗੇ ਮੁੱਖ ਮੰਤਰੀ ਹੋਣ ਕੇਜਰੀਵਾਲ ਸਾਹਿਬ ਤੇ ਮਨੀਸ਼ ਸੋਧਿਆ ਵਰਗੇ ਸਾਡੇ ਜਿਹੜੇ ਮੈਂਟਰ ਹੋਣ ਜਿਨ੍ਹਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਤੇ ਕੰਮ ਕਰਕੇ ਦਿਖਾਏ ਨੇ ਸੋ ਅਸੀਂ ਉਹਨਾਂ ਦੇ ਦਿਖਾਏ ਰਸਤਿਆਂ ਦੇ ਪੂਰੇ ਜਿਹੜੇ ਪਾਵਾਂਗੇ ਤੇ ਪਟਿਆਲੇ ਦੀ ਡਵੈਲਪਮੈਂਟ ਵਾਸਤੇ ਜ਼ਿਲ੍ਹੇ ਦੀ ਡਵੈਲਪਮੈਂਟ ਵਾਸਤੇ ਅਸੀਂ ਲਗਾਤਾਰ ਪ੍ਰਯਾਸ ਕਰਾਂਗੇ ਤੁਹਾਨੂੰ ਦੱਸਿਆ ਕਿ 24 ਘੰਟੇ ਜਿਹੜੀ ਅਸੀਂ ਨੀਸਵਾਰਥ ਸੇਵਾ ਦੇ ਨਾਲ ਜਿਹੜਾ ਕੰਮ ਕਰਾਂਗੇ ਉਹ ਧੰਨਵਾਦ ਮੈਂ ਦਾ ਮੁਬਾਰਕ ਕਰੀ ਥੈਂਕ ਯੂ ਜੀ ਥੈਂਕ ਯੂ ਬਹੁਤ ਧੰਨਵਾਦ ਸਾਰੇ ਸਾਥੀਆਂ ਨਾਲ ਬਾਕੀ ਸਾਰਿਆਂ ਦਾ ਮੈਂ ਬਾਹਰ ਕਰਤਾ ਹੀ ਧੰਨਵਾਦ ਮੀਡੀਆ ਸਾਥੀਆਂ ਦਾ ਸੇਸ਼ ਤੋਂ ਤੁਹਾਨੂੰ ਪਤਾ ਇਹਨੇ ਬਾਅਦ ਸਾਨੂੰ ਬੱਚੇ ਪਹਿਲਾਂ ਧੰਨਵਾਦ ਥੈਂਕ ਯੂ